ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਕੱਲ੍ਹ ਜਿਵੇਂ ਕਿ ਆਪ ਸਭ ਰੂਹਾਂ ਜਾਣਦੀਆਂ ਕਿ ਵੀਰਵਾਰ ਦਾ ਦਿਨ ਹੈ ਜੀ। ਪਹਿਲਾਂ ਤਾਂ ਇੱਥੇ ਆਪ ਸਭ ਰੂਹਾਂ ਨੂੰ ਵੀਰਵਾਰ ਮੁਬਾਰਕ ਹੋਵੇ। ਸੋ ਕੱਲ੍ਹ ਵੀਰਵਾਰ ਤੇ ਕੁਝ ਖਾਸ ਕਰਮ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ, ਤੇ ਨਾਲ ਹੀ ਆਪਾਂ ਅੱਜ ਗੱਲ ਕਰਨੀ ਹੈ ਇਸ ਵਿਸ਼ੇ ਵਿੱਚ ਕਿ ਕਈ ਰੂਹਾਂ ਸੇਵਾ ਕਰਦੀਆਂ ਹੈ, ਪਰ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਸੇਵਾ ਸਹੀ ਚੀਜ਼ ਦੀ ਹੋ ਰਹੀ ਆ ਜਾਂ ਗਲਤ ਚੀਜ਼ ਦੀ ਹੋ ਰਹੀ ਆ। ਸੋ ਪਰ ਮੂਹਰੇ ਪੀਰਾਂ ਦੇ ਸਰੂਪ ਨੇ ਅਤੇ ਮਗਰ ਕੋਈ ਚੀਜ਼ ਹੋਰੇ ਚੱਲੀ ਜਾ ਰਹੀ ਆ, ਕਿਸੇ ਨੇ ਕੋਈ ਸ਼ਰਾਰਤ ਕਰਵਾਤੀ ਜਾਂ ਕਿਸੇ ਤਰ੍ਹਾਂ ਦੀ ਵੀ ਗੱਲ ਲਾ ਲਓ। ਸੋ ਆਪਾਂ ਇਹਦੇ 'ਤੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ ਅਤੇ ਫਿਰ ਸਮਝਣਾ, ਅਮਲ ਕਰਨਾ, ਅਤੇ ਬਾਕੀ ਆਪੋ ਆਪਣੇ ਘਰਾਂ ਵਿੱਚ ਬੈਠ ਕੇ ਇੱਕ ਵਾਰ ਫਿਰ ਅੱਜ ਇੱਕ ਵਾਰ ਮਾਲਕ ਦਾ, ਖਵਾਜਾ ਪੀਰ ਜੀ ਦਾ ਧੰਨਵਾਦ, ਸ਼ੁਕਰੀਆ ਜ਼ਰੂਰ ਕਰੋ ਕਿ ਅੱਜ ਜਿਵੇਂ ਬਹੁਤ ਵਧੀਆ ਦਿਨ ਲੰਘਿਆ ਹੈ, ਧੁੱਪ ਵੀ ਰਹੀ ਆ, ਮੌਸਮ ਸਹੀ ਰਿਹਾ ਆ ਅਤੇ ਮੀਂਹ ਵੱਲੋਂ ਸ਼ਾਂਤੀ ਰਹੀ ਆ ਅਤੇ ਬਹੁਤ ਜ਼ਿਆਦਾ ਸੁਧਾਰ ਆਇਆ ਆ ਜੀ। ਸੋ ਮਾਲਕ ਹਮੇਸ਼ਾ ਹੁਣ ਬਣਾ ਕੇ ਰੱਖੇ। ਸੋ ਬਹੁਤ ਜ਼ਿਆਦਾ ਦੁੱਖ ਹਰ ਇੱਕ ਨੇ ਆ ਕੁਝ ਦਿਨਾਂ ਦੇ ਵਿੱਚ ਦੇਖਿਆ ਹੈ, ਬਹੁਤ ਕੁਛ ਗਵਾ ਲਿਆ ਹੈ। ਸੋ ਮਾਲਕ ਉਹਨਾਂ ਨੂੰ ਸਬਰ ਬਖਸ਼ੇ। ਸੋ ਸਬਰ ਸਮੇਂ ਦੇ ਹਿਸਾਬ ਨਾਲ ਹੌਲੀ ਹੌਲੀ ਆ ਜਾਂਦਾ, ਪਰ ਇਹ ਮੁਸ਼ਕਲ 'ਚੋਂ ਉੱਠਣਾ ਥੋੜ੍ਹਾ ਕਠਿਨ ਹੋ ਸਕਦਾ ਆ, ਪਰ ਇਹ ਗੱਲਾਂ, ਇਹ ਬੀਤਿਆ ਸਮਾਂ ਯਾਦ ਰਹਿ ਜਾਣਾ ਆ, ਪਰ ਅੱਗੇ ਵਧਣ ਦੀ ਹੁਣ ਕੋਸ਼ਿਸ਼ ਕਰਨੀ ਆ। ਪਿਛਾਂਹ ਮੁੜ ਕੇ ਨਾ ਦੇਖੋ, ਜੋ ਹੋ ਗਿਆ ਉਹਦੇ ਬਾਰੇ ਸੋਚ ਸੋਚ ਪਰੇਸ਼ਾਨ ਨਾ ਹੋਵੋ। ਮਾਲਕ 'ਤੇ ਭਰੋਸਾ ਰੱਖ ਕੇ ਫਿਰ ਵੀ ਸ਼ੁਕਰਾਨਾ ਕਰੋ ਕਿ ਮਾਲਕਾ ਤੈਂ ਸਾਡੀ ਜਾਨ ਬਖਸ਼ ਦਿੱਤੀ, ਸਾਡੇ ਬੱਚੇ ਠੀਕ ਆ, ਸਾਡਾ ਪਰਿਵਾਰ ਠੀਕ ਹੈ। ਸੋ ਜਿਨ੍ਹਾਂ 'ਤੇ ਤਾਂ ਦੁੱਖਾਂ ਦਾ ਪਹਾੜ ਐਡਾ ਟੁੱਟਾ ਹੈ, ਜਿਨ੍ਹਾਂ ਦੇ ਪਰਿਵਾਰ ਵੀ ਵਿਛੜ ਗਏ ਨੇ ਅਤੇ ਕੁਛ ਵੈਸੇ ਵੀ ਨਹੀਂ ਰਹਿ ਗਿਆ ਕੋਲ, ਸੋ ਉਹਨਾਂ ਲਈ ਦੁੱਖ ਦੇਖੋ ਕਿੱਡਾ ਵੱਡਾ। ਅਤੇ ਜਿਨ੍ਹਾਂ ਦੀਆਂ ਜਾਨਾਂ ਬਚ ਗਈਆਂ ਹੈ ਜੀ, ਜਿਹੜੇ ਅੱਜ ਮੁਸ਼ਕਲ ਦੇ ਵਿੱਚ ਚੱਲ ਰਹੇ ਸੀ, ਸੋ ਉਹ ਬੈਠ ਕੇ ਇੱਕ ਵਾਰ ਉਹ ਮਾਲਕ ਦਾ ਸ਼ੁਕਰਾਨਾ ਕਰੋ ਜੀ। ਸੋ ਬਾਕੀ ਖਵਾਜਾ ਪੀਰ ਜੀ ਦਾ ਧੰਨਵਾਦ ਜ਼ਰੂਰ ਕਰੋ। ਕੱਲ੍ਹ ਵੀ ਕੁਝ ਹੱਦ ਤੱਕ ਮੌਸਮ ਕਾਫੀ ਸੁਧਾਰ ਰਿਹਾ ਆ, ਠੀਕ ਰਿਹਾ, ਪਰ ਅੱਜ ਵਧੀਆ ਰਿਹਾ ਮੌਸਮ। ਸੋ ਇੱਦਾਂ ਕਰਕੇ ਹੌਲੀ ਹੌਲੀ ਇਹ ਸਮਾਂ ਮਾੜਾ ਨਿਕਲ ਜਾਣਾ, ਮਾੜਾ ਸਮਾਂ ਆਉਂਦਾ ਹੈ, ਨਿਕਲ ਜਾਂਦਾ ਆ ਸਮੇਂ ਦੇ ਹਿਸਾਬ ਨਾਲ। ਸੋ ਇਸ ਕਰਕੇ ਆਪਣੇ ਮਾਲਕ ਨੂੰ ਕਦੇ ਨਹੀਂ ਭੁਲਾਉਣਾ, ਸੋ ਯਾਦ ਕਰਦੇ ਰਹੋ। ਸੋ ਪਤਾ ਨਹੀਂ ਕਦ ਕਿਹੜੀ ਵੇਲੇ ਪੁਕਾਰ ਨੂੰ ਸੁਣ ਲਵੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਸਾਈਆਂ ਦੀ ਜ਼ਰੂਰ ਲਿਖਿਓ ਜੀ। ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਦੋ ਕਮੈਂਟ ਦੱਸਾਂਗੇ ਜੀ, ਮੇਨ ਵਿਸ਼ੇ ਵੱਲ ਫਿਰ ਚੱਲਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਸੀ ਕਿ ਦੀਦੀ ਜੀ, ਜੋ ਤੁਸੀਂ ਕੜਛੀ ਰੱਖਣ ਨੂੰ ਕਿਹਾ ਸੀ, ਉਹ ਸਿੱਧੀ ਰੱਖਣੀ ਆ ਜਾਂ ਪੁੱਠੀ ਰੱਖਣੀ ਆ? ਸੋ ਕੜਛੀ ਜੀ ਸਿੱਧੀ ਹੀ ਰੱਖਣੀ ਆ। ਜਦੋਂ ਵੀ ਮੀਂਹ ਬਾਰਿਸ਼ ਆਉਂਦੀ ਆ, ਪਰਨਾਲੇ ਥੱਲੇ ਰੱਖ ਦਿਓ, ਵੈਸੇ ਵਿਹੜੇ 'ਚ ਰੱਖਣੀ ਵਿਹੜੇ 'ਚ ਰੱਖ ਦਿਓ, ਜ਼ਿਆਦਾ ਤੱਕ ਉੱਦਾਂ ਵੈਸੇ ਪਰਨਾਲਿਆਂ ਥੱਲੇ ਰੱਖੀ ਜਾਂਦੀ ਸੀ। ਸੋ ਬਾਕੀ ਮਾਲਕ 'ਤੇ ਯਕੀਨ ਸਿਦਕ ਹੋਣਾ ਚਾਹੀਦਾ ਅਤੇ ਫਿਰ ਹਰ ਇੱਕ ਕੰਮ ਕਰਮ ਆਪਣਾ ਅਸਰ ਦਿਖਾਉਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਜੋ ਇਹਨਾਂ ਨੇ ਲਿਖਿਆ ਹੈ ਕਮੈਂਟ ਵਿੱਚ ਕਿ ਦੀਦੀ ਜੀ, ਅਸੀਂ ਇਸ ਕਰਕੇ ਇਹ ਕਰਮ ਕੀਤਾ ਸੀ। ਸੋ ਜੋ ਆਪਾਂ ਵਿਸ਼ਾ ਇੱਕ ਤਿਆਰ ਕੀਤਾ ਸੀ ਕਿ ਘਰ ਦੇ ਬਾਹਰ ਦੀਵਾਰ ਦੇ ਉੱਤੇ, ਜਾਣੀ ਕੰਧ ਦੇ ਉੱਤੇ ਗੁਰੂਆਂ ਪੀਰਾਂ ਦੀ ਫੋਟੋ ਜਿਹੜੀ ਨਹੀਂ ਲਗਾਉਣੀ ਚਾਹੀਦੀ। ਸੋ ਇਹਨਾਂ ਨੇ ਉਹਦੇ 'ਤੇ ਰਿਪਲਾਈ ਕੀਤਾ ਆ, ਕਹਿੰਦੇ ਕਿ ਅਸੀਂ ਇਸ ਕਰਕੇ ਲਗਾਈ ਸੀ ਕਿ ਸੋਚਿਆ ਕਿ ਅਸੀਂ ਲੰਘਦੇ ਵੜਦੇ ਸ਼ੁਕਰਾਨਾ ਆਪਣੇ ਮਾਲਕ ਦਾ ਕਰਦੇ ਰਹੀਏ, ਦਰਸ਼ਨ ਹੁੰਦੇ ਰਹਿਣ। ਸੋ ਦੇਖੋ ਜੀ, ਜਦੋਂ ਵੀ ਮਾਲਕ ਦੀ ਸੇਵਾ ਕਰਨੀ ਆ, ਤੁਸੀਂ ਸਿਮਰਦੇ ਹੋ ਜਿਨ੍ਹਾਂ ਦਾ ਨਾਮ, ਜਿਨ੍ਹਾਂ ਨੂੰ ਮੰਨਦੇ ਹੋ, ਸੋ ਉਹਨਾਂ ਨੂੰ ਦੂਰ ਨਹੀਂ ਸਮਝਣਾ। ਸਿਰਫ ਇੱਕ ਤਸਵੀਰ ਵਿੱਚ ਦੀ ਨਹੀਂ ਉਹਨਾਂ ਨੂੰ ਦੇਖਣਾ ਕਿ ਜਿੱਥੇ ਤਸਵੀਰ ਉੱਥੇ ਉਹਨਾਂ ਦਾ ਵਾਸ ਆ। ਸੋ ਆਪਣੇ ਅੰਦਰੋਂ ਦਰਸ਼ਨ ਕਰਨ ਦੀ ਕੋਸ਼ਿਸ਼ ਕਰਨੀ ਆ, ਆਪਣੇ ਅੰਦਰ ਝਾਤ ਮਾਰਨੀ ਆ, ਇਹ ਮਹਿਸੂਸ ਕਰਨਾ ਕਿ ਉਹ ਹਰ ਪਲ ਹਰ ਟਾਈਮ ਸਾਡੇ ਨਾਲ ਆ। ਜਦੋਂ ਵੀ ਉਹਨਾਂ ਦੀ ਯਾਦ ਆਉਂਦੀ, ਇਹ ਸੋਚਣਾ ਕਿ ਉਹ ਸਾਡੇ ਨਾਲ ਸਾਡੇ ਅੰਦਰ ਹੈ। ਸੋ ਜਦੋਂ ਤੁਸੀਂ ਇਹ ਮਹਿਸੂਸ ਕਰਕੇ ਦੇਖੋਗੇ ਅੱਖਾਂ ਬੰਦ ਕਰਕੇ, ਤਾਂ ਤੁਹਾਨੂੰ ਜਵਾਬ ਵੀ ਅੰਦਰੋਂ ਮਿਲੇਗਾ। ਇਹ ਸੱਚ ਗੱਲ ਹੈ। ਜਦੋਂ ਵੀ ਕੋਈ ਪਰੇਸ਼ਾਨੀ ਹੁੰਦੀ ਆ, ਤੁਸੀਂ ਕੋਈ ਗੱਲ ਆਪਣੇ ਮਾਲਕ ਨਾਲ ਦਿਲ ਦੀ ਕਰਨੀ ਚਾਹੁੰਦੇ ਹੋ, ਕੋਈ ਸਵਾਲ ਰੱਖਦੇ ਹੋ, ਅੰਦਰੋਂ ਅੰਦਰ ਹੀ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ, ਤੁਹਾਨੂੰ ਅੰਦਰੋਂ ਹੀ ਸਵਾਲ ਦਾ ਜਵਾਬ ਉਸੇ ਵਕਤ ਮਿਲ ਜਾਏਗਾ ਕਿ ਵਾਕਈ ਉਹ ਮਾਲਕ ਤੁਹਾਡੇ ਨਾਲ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਦੋ ਦਿਨ ਵੀਡੀਓ ਨਹੀਂ ਆਈ ਤੁਹਾਡੀ ਅਤੇ ਨੀਂਦ ਵੀ ਨਹੀਂ ਆਈ। ਸੋ ਪਹਿਲਾਂ ਤਾਂ ਇੱਥੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਰੋਜ਼ ਵੀਡੀਓ ਸੁਣਦੇ ਹੋ, ਸਮਾਂ ਕੱਢਦੇ ਹੋ, ਅਤੇ ਜਿਹੜੇ ਹਰ ਰੋਜ਼ ਸਮਾਂ ਕੱਢਦੇ ਨੇ ਜੀ, ਉਹਨਾਂ ਨੂੰ ਹੀ ਇਹ ਕਮੀ ਮਹਿਸੂਸ ਹੋ ਸਕਦੀ ਹੈ ਜੀ। ਸ਼ੁਕਰਾਨਾ ਕਰਦੇ ਹਾਂ। ਸੋ ਬਾਕੀ ਕੋਸ਼ਿਸ਼ ਹੁੰਦੀ ਹੈ ਕਿ ਇੱਕ ਵੀਡੀਓ ਰੋਜ਼ ਲੈ ਕੇ ਆਈਏ, ਪਰ ਕਿਸੇ ਨਾ ਕਿਸੇ ਕੰਮ ਕਾਰਨ ਕਈ ਵਾਰ ਵੀਡੀਓ ਨਹੀਂ ਬਣਦੀ ਜੀ। ਸੋ ਨਾਲ ਹੀ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਇੱਥੇ ਲਿਖਦੇ ਨੇ ਕਿ ਦੀਦੀ ਜੀ, ਹੁਣ ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦਿੰਦੇ। ਸੋ ਦੇਖੋ ਜੀ, ਕੋਸ਼ਿਸ਼ ਹੁੰਦੀ ਆ ਕਿ ਹਰ ਇੱਕ ਦੇ ਸਵਾਲ ਦਾ ਜਵਾਬ ਜ਼ਰੂਰ ਦਈਏ। ਸੋ ਕਈ ਵਾਰ ਲੇਟ ਹੋ ਸਕਦਾ, ਜਿਵੇਂ ਕਿ ਤੁਸੀਂ ਜੇਕਰ ਕਦੇ ਪੂਰੀ ਵੀਡੀਓ ਸੁਣਦੇ ਹੋ ਤਾਂ ਕਮੈਂਟ ਦੇਖੋ, ਅਤੇ ਕਮੈਂਟਾਂ 'ਚ ਕਈਆਂ ਨੇ ਲਿਖਿਆ ਹੁੰਦਾ ਕਿ ਸਾਨੂੰ ਸਾਲ ਬਾਅਦ ਜਾਂ ਛੇਤੀ ਹੀ ਕਮੈਂਟ ਦਾ ਜਵਾਬ ਮਿਲ ਗਿਆ। ਸੋ ਸਮੇਂ ਦੇ ਹਿਸਾਬ 'ਤੇ ਹੈ ਜੀ। ਸੋ ਜਿਹੋ ਜਿਹਾ ਸਮਾਂ ਹੈ ਉਸ ਹਿਸਾਬ ਨਾਲ ਹੀ ਜਵਾਬ ਦੇਈਦਾ ਆ। ਬਾਕੀ ਜੇ ਕਿਸੇ ਨੇ ਸਵਾਲ ਰੱਖਿਆ ਹੈ ਤਾਂ ਉਹਦਾ ਜਵਾਬ ਜ਼ਰੂਰ ਦੇਈਦਾ ਹੈ। ਜੇ ਵੈਸੇ ਹੀ ਜੈ ਪੀਰਾਂ ਦੀ, ਜੈ ਸਾਈਆਂ ਦੀ ਤੁਸੀਂ ਕਮੈਂਟ ਵਿੱਚ ਲਿਖਦੇ ਹੋ ਜੀ, ਉਹ ਕਮੈਂਟ ਨਹੀਂ ਅਸੀਂ ਬੋਲੀਦਾ। ਸੋ ਬਾਕੀ ਜੇ ਕੋਈ ਸਵਾਲ ਹੈ, ਤੁਸੀਂ ਦੁਬਾਰਾ ਤੋਂ ਸਾਨੂੰ ਸਵਾਲ ਕਰ ਸਕਦੇ ਹੋ ਜੀ, ਅਸੀਂ ਸਵਾਲ ਦਾ ਜਵਾਬ ਜ਼ਰੂਰ ਦੇਵਾਂਗੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਜੋ ਕਮੈਂਟ ਹੈ ਜੀ, ਰਾਜ ਇਹਨਾਂ ਦਾ ਨਾਮ ਹੈ, ਨੂਰ ਮਹਿਲ ਤੋਂ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਚਾਰ ਵਾਰ ਬਾਹਰਲਾ ਚੱਕਣ ਜਾਣੀ ਚੱਕਿਆ ਹੈ। ਸੋ ਕਹਿੰਦੇ ਕਿ ਚਾਰ ਵਾਰ ਰਿਫਿਊਜ਼ਲ ਆ ਗਈ, ਸੋ ਕੁਝ ਸਮਝ ਨਹੀਂ ਆਉਂਦੀ।
ਸੋ ਦੇਖੋ ਜੀ, ਪਹਿਲਾਂ ਤਾਂ ਇੱਥੇ ਇਹੀ ਕਵਾਂਗੇ ਕਿ ਸਾਡੀ ਜਦੋਂ ਸੇਵਾ 'ਚ ਕਮੀ ਹੁੰਦੀ ਆ, ਸਾਡਾ ਵਿਸ਼ਵਾਸ ਨਹੀਂ ਬਣਦਾ, ਅੰਦਰੋਂ ਸਾਡੀ ਆਤਮਾ ਗਵਾਹੀ ਨਹੀਂ ਭਰਦੀ ਜਿੰਨਾ ਚੱਕਰ, ਉਹ ਕੰਮ ਦੇ ਵਿੱਚ ਰੁਕਾਵਟ ਆਉਂਦੀ ਆ। ਅਤੇ ਕਈ ਵਾਰ ਕਿਸੇ ਨੁਕਸਾਨ ਤੋਂ ਸਾਨੂੰ ਮਾਲਕ ਵਾਰ-ਵਾਰ ਰੋਕ ਰਿਹਾ ਆ, ਬਚਾਉਂਦਾ ਹੈ, ਜੋ ਸਾਡੇ ਲਈ ਸਹੀ ਨਹੀਂ ਹੈ ਉਹ ਜ਼ਿੰਦਗੀ ਵਿੱਚ ਹੁੰਦਾ ਨਹੀਂ। ਜਿੱਥੇ ਵਾਰ-ਵਾਰ ਰੁਕਾਵਟ ਆਵੇ ਉੱਥੇ ਫਿਰ ਥੋੜ੍ਹਾ ਠਹਿਰ ਜਾਓ, ਆਪਣੇ ਆਪ ਨੂੰ ਸ਼ਾਂਤ ਕਰੋ ਅਤੇ ਮਾਲਕ ਅੱਗੇ ਅਰਦਾਸ ਬੇਨਤੀ ਐਸੀ ਕਰੋ ਕਿ ਤੁਹਾਨੂੰ ਅੰਦਰੋਂ ਹੀ ਆਵਾਜ਼ ਆ ਜਾਵੇ। ਸੋ ਜਦੋਂ ਵੀ ਸੇਵਾ ਕਰਦੇ ਹੋ, ਅਰਦਾਸ ਮਨ ਨੂੰ ਟਿਕਾ ਕੇ, ਧਿਆਨ ਧਰ ਕੇ, ਉਹਨਾਂ ਨੂੰ ਮਹਿਸੂਸ ਕਰਕੇ ਕਰੋ ਅਤੇ ਉਹਨਾਂ ਤੋਂ ਸਵਾਲ ਦਾ ਜਵਾਬ ਮੰਗੋ, ਤੁਹਾਨੂੰ ਸਵਾਲ ਦਾ ਜਵਾਬ ਜ਼ਰੂਰ ਦੇਣਗੇ। ਜਿਵੇਂ ਆਪਾਂ ਪਹਿਲਾਂ ਕਮੈਂਟ 'ਚ ਦੱਸ ਕੇ ਹਟੇ ਹਾਂ, ਇੱਕ ਵਾਰ ਕੋਸ਼ਿਸ਼ ਤਾਂ ਕਰਕੇ ਦੇਖੋ। ਮਹਿਸੂਸ ਜਿਸ ਦਿਨ ਤੁਸੀਂ ਕਰਨਾ ਸਿੱਖ ਲਿਆ, ਜਿਸ ਦਿਨ ਤੁਸੀਂ ਅੰਦਰੋਂ ਹੀ ਸਵਾਲ ਕੀਤਾ, ਅੰਦਰ ਹੀ ਉਹਨੂੰ ਬੈਠਾ ਸਮਝਿਆ ਕਿ ਮੇਰੇ ਅੰਦਰ ਹੀ ਬੈਠਾ ਆ ਅਤੇ ਮੈਨੂੰ ਮੇਰੇ ਸਵਾਲ ਦਾ ਜਵਾਬ ਦੇ ਮਾਲਕਾ ਕਿ ਤੂੰ ਮੇਰੇ ਨਾਲ ਆ, ਮੈਨੂੰ ਇਹ ਵੀ ਵਿਸ਼ਵਾਸ ਹੋ ਜਾਵੇ ਅਤੇ ਜੋ ਮੇਰਾ ਕੰਮ ਰੁਕਿਆ ਹੋਇਆ ਉਹ ਵੀ ਬਣ ਜਾਵੇ, ਤਾਂ ਉਹ ਅੰਦਰੋਂ ਹੀ ਤੁਹਾਨੂੰ ਆਵਾਜ਼ ਦੇ ਦੇਗਾ ਕਿ ਆਹ ਕੰਮ ਤੁਹਾਡਾ ਹੋ ਜਾਣਾ। ਜਦੋਂ ਤੁਸੀਂ ਮਹਿਸੂਸ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਵਿਸ਼ਵਾਸ ਦੇ ਨਾਲ ਅਰਦਾਸ ਨਹੀਂ ਕਰਦੇ, ਅਤੇ ਉਹ ਅਰਦਾਸ ਕਬੂਲ ਨਹੀਂ ਹੁੰਦੀ। ਸੋ ਜਦੋਂ ਜਿਸ ਦਿਨ ਤੁਸੀਂ ਅਰਦਾਸ ਵਿਸ਼ਵਾਸ ਰੱਖ ਕੇ ਕਰ ਦਿੱਤੀ, ਮਾਲਕ ਨੂੰ ਕੋਲ ਪਾਇਆ ਕਿ ਮੇਰੇ ਕੋਲ ਆ ਇਸ ਟਾਈਮ, ਇਹ ਨਹੀਂ ਸੋਚਣਾ ਕਿ ਉਸ ਰੂਮ ਦੇ ਵਿੱਚ ਉਹਨਾਂ ਦੇ ਸਰੂਪ ਆ, ਉੱਥੇ ਪਹਿਰਾ ਆ, ਘਰ ਵਿੱਚ ਆ ਜਾਂ ਕਿਤੇ ਬਾਹਰ ਵਾ ਤੁਸੀਂ ਜਾਂਦੇ ਕਿ ਉੱਥੇ ਜਾਏ ਅਤੇ ਸਾਡਾ ਕੰਮ ਬਣਨਾ, ਇਹ ਗਲਤ ਹੈ। ਸੋ ਉਹਨੂੰ ਹਰ ਪਲ ਹਰ ਕਦਮ 'ਤੇ ਆਪਣੇ ਨਾਲ ਪਾਓ ਕਿ ਜਾਣੀ ਕਿ ਤੂੰ ਮਾਲਕਾ ਸਾਡੇ ਨਾਲ ਹੈ, ਕਿਤੇ ਦੂਰ ਨਹੀਂ ਹੈ। ਸੋ ਜਦੋਂ ਤੁਸੀਂ ਇਹ ਸਭ ਕੁਛ ਆਪਣੇ ਆਪ 'ਚ ਮਹਿਸੂਸ ਕਰਨ ਲੱਗੋਗੇ ਅਤੇ ਤੁਹਾਨੂੰ ਅੰਦਰੋਂ ਹੀ ਵਚਨ ਹੋ ਜਾਣੇ ਆ ਅਤੇ ਫਿਰ ਕਦੇ ਕੰਮ ਉਹ ਅੜੇ ਹੀ ਨਹੀਂ ਸਕਦਾ। ਬਾਕੀ ਲਗਾਤਾਰ ਨਿਆਜ਼ਾਂ ਦਿਓ, ਜੇ ਲੱਖ ਦਾਤਾ ਪੀਰ ਨੂੰ ਮੰਨਦੇ ਹੋ, ਖਵਾਜਾ ਪੀਰ ਨੂੰ ਮੰਨਦੇ ਹੋ, ਉਹਨਾਂ ਦੇ ਨਾਮ ਦਾ ਲਗਾਤਾਰ ਸਵਾ ਮਹੀਨਾ ਕਰਮ ਕਰੋ, ਤੁਹਾਨੂੰ ਕੋਈ ਨਾ ਕੋਈ ਸਵਾਲ ਦਾ ਜਵਾਬ ਮਾਲਕ ਜ਼ਰੂਰ ਦੇਵੇਗਾ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਨਾ ਜੀ।
ਸੋ ਪਹਿਲਾਂ ਤਾਂ ਆਪ ਸਭ ਰੂਹਾਂ ਨੂੰ ਇੱਕ ਆਪਾਂ ਇਹ ਬੇਨਤੀ ਕਰਾਂਗੇ ਕਿ ਕੱਲ੍ਹ ਵੀਰਵਾਰ ਦਾ ਦਿਨ ਆ, ਅੱਜ ਗਿਆਰ੍ਹਵੀਂ ਸ਼ਰੀਫ ਵੀ ਸੀਗੀ। ਸੋ ਗਿਆਰ੍ਹਵੀਂ ਸ਼ਰੀਫ ਵੀ ਆਪ ਸਭ ਰੂਹਾਂ ਨੂੰ ਮੁਬਾਰਕ ਹੋਵੇ ਜੀ। ਅਤੇ ਕਈਆਂ ਰੂਹਾਂ ਨੇ ਕੱਲ੍ਹ ਗਿਆਰ੍ਹਵੀਂ ਸ਼ਰੀਫ ਮਨਾਉਣੀ ਆ ਜੀ। ਸੋ ਗਿਆਰ੍ਹਵੀਂ ਸ਼ਰੀਫ ਅਤੇ ਵੀਰਵਾਰ ਇਕੱਠਾ ਹੀ ਮਨਾਉਣਾ ਜਿਨ੍ਹਾਂ ਨੇ। ਸੋ ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਜ਼ਰੂਰ ਕਰਨੀ ਆ ਅਤੇ ਕੁਝ ਨਾ ਕੁਝ ਕਰਮ ਪ੍ਰਸ਼ਾਦ ਥੋੜ੍ਹਾ ਬਹੁਤ ਹੀ ਵੰਡੋ, ਚਾਹੇ ਵੰਡੋ ਜ਼ਰੂਰ। ਕੋਸ਼ਿਸ਼ ਕਰੋ ਕਿ ਵੀਰਵਾਰ ਹੈ ਕੱਲ੍ਹ, ਨਿਆਜ਼ ਚੂਰੀ ਦਿੱਤੀ ਜਾਵੇ ਅਤੇ ਜੋ ਪਰੇਸ਼ਾਨੀ ਵਿੱਚ ਉਲਝੇ ਫਿਰਦੇ ਹੋ ਪਰੇਸ਼ਾਨੀਆਂ ਦਾ ਹੱਲ ਹੋ ਸਕੇ ਜੀ। ਅਤੇ ਆਪਣੇ ਮਾਲਕ ਅੱਗੇ ਸੱਚੇ ਦਿਲੋਂ ਜੋ ਵੀ ਅਰਦਾਸ ਤੁਸੀਂ ਰੱਖ ਕੇ ਮੰਗੋਗੇ, ਉਹ ਮਾਲਕ ਅਰਦਾਸਾਂ ਨੂੰ ਜ਼ਰੂਰ ਪੂਰੀਆਂ ਕਰਦਾ। ਵਿਸ਼ਵਾਸ ਰੱਖਣਾ ਜੀ, ਵਿਸ਼ਵਾਸ ਦੇ ਸਿਰ 'ਤੇ ਸਭ ਕੁਛ ਹੁੰਦਾ ਹੈ। ਸੋ ਹੁਣ ਗੱਲ ਕਰੀਏ ਕਿ ਕਈ ਰੂਹਾਂ ਪੀਰਾਂ ਦੀ ਸੇਵਾ ਕਰਦੀਆਂ, ਸਰੂਪ ਪੀਰਾਂ ਦੇ ਨੇ, ਚਿਰਾਗ ਰੋਸ਼ਨ ਨੇ, ਜਿਨ੍ਹਾਂ ਨੇ ਘਰ ਵਿੱਚ ਨਵੇਂ ਦਰਬਾਰ ਬਣਾਏ ਹੋਏ ਆ ਜਾਂ ਕਿਸੇ ਸਿਆਣੇ ਤੋਂ ਲਗਵਾਏ ਆ।
ਅਤੇ ਹੁਣ ਇੱਕ ਇੱਥੇ ਕਮੈਂਟ ਸੀ, ਕਹਿੰਦੇ ਕਿ ਪੀਰਾਂ ਦੀ ਅਸੀਂ ਸੇਵਾ ਕਰਦੇ ਹਾਂ ਪਰ ਮਾੜੀ ਚੀਜ਼ ਸਾਡੀ ਸੇਵਾ ਲਈ ਜਾ ਰਹੀ ਆ, ਮਾੜੀ ਚੀਜ਼ ਦੀ ਸੇਵਾ ਹੋਈ ਜਾ ਰਹੀ ਹੈ।
ਇਹ
ਗੱਲ ਹੁਣ ਸਮਝ ਵਿੱਚ ਕਿੱਦਾਂ ਆਵੇਗੀ? ਸੋ ਇਸੇ ਤਰ੍ਹਾਂ ਦਾ ਕੁਝ ਕਮੈਂਟ ਸੀ, ਹੁਣ ਬਹੁਤਾ ਯਾਦ ਨਹੀਂ। ਸੋ ਦੇਖੋ ਜੀ, ਜਦੋਂ ਤੁਸੀਂ ਕਿਸੇ ਤੋਂ ਜਗ੍ਹਾ ਲਗਵਾਉਂਦੇ ਹੋ, ਸੋ ਜ਼ਮੀਨ ਦੇ ਵਿੱਚ ਜੇਕਰ ਕੋਈ ਹਾਂ ਜਦੋਂ ਤੁਹਾਡੇ ਚਿਰਾਗ ਰੌਸ਼ਨ ਕਰਨ ਕੋਈ ਫਕੀਰ ਆਉਂਦਾ ਹੈ, ਕਿਸੇ ਸਿਆਣੇ ਤੋਂ ਪੁੱਛਦੇ ਹੋ, ਪਹਿਲੀ ਤਾਂ ਗੱਲ ਘਰ ਵਿੱਚ ਦਰਬਾਰ ਲਗਾਉਣਾ ਹੈ ਅਤੇ ਕਾਲੇ ਇਲਮ ਵਾਲੇ ਕੋਲ ਪੁੱਛ ਕੇ ਕਦੇ ਵੀ ਕੋਈ ਕਰਮ ਨਹੀਂ ਕਰਨਾ। ਸੋ ਦੂਸਰੀ ਗੱਲ, ਜੇ ਕਰ ਰਹੇ ਹੋ ਤਾਂ ਉੱਥੇ ਧਿਆਨ ਰੱਖੋ ਕਿ ਉਹ ਕਿਹੜੀਆਂ ਚੀਜ਼ਾਂ ਥੱਲੇ ਜ਼ਮੀਨ ਵਿੱਚ ਖੁਰਾਕ, ਜਾਣੀ ਖੁਰਾਕ ਕਿਹਾ ਜਾਂਦਾ ਆ, ਪੀਰ ਨੂੰ ਖੁਰਾਕ ਦਿੱਤੀ ਜਾਂਦੀ, ਪੱਕੀ ਜਗ੍ਹਾ ਲੱਗ ਜਾਂਦੀ ਆ, ਇਹ ਕਿਹੜੀ ਚੀਜ਼ ਸਾਡੇ ਤੋਂ ਰਖਾ ਰਹੇ ਨੇ, ਇਸ ਗੱਲ 'ਤੇ ਅਮਲ ਕਰਨਾ ਹੈ, ਧਿਆਨ ਰੱਖਣਾ ਹੈ ਕਿ ਉਹ ਕਿਹੜੀ ਕਿਹੜੀ ਚੀਜ਼ ਹੈ ਜੋ ਜ਼ਮੀਨ ਵਿੱਚ ਰੱਖੀ ਜਾ ਰਹੀ ਆ। ਜਾਣੀ ਫੱਕਰ ਨੂੰ, ਫਰਿਸ਼ਤੇ ਨੂੰ, ਜਿਹਨੂੰ ਵੀ ਗੱਦੀ 'ਤੇ ਬਿਠਾਉਣਾ ਹੁੰਦਾ, ਉਹਦੇ ਨਾਮ ਦੀ ਖੁਰਾਕ ਰੱਖੀ ਜਾਂਦੀ ਹੈ। ਮਾੜੀ ਚੀਜ਼ ਦੀ ਮਾੜੀ ਖੁਰਾਕ ਹੋਵੇਗੀ, ਉਸ ਹਿਸਾਬ ਨਾਲ ਹੋਵੇਗਾ ਜੋ ਪੁਜਾਰੀਆਂ ਹੈ। ਅਤੇ ਜੇਕਰ ਪੀਰਾਂ ਦੀ ਖੁਰਾਕ ਹੁੰਦੀ ਹੈ ਤਾਂ ਉਹ ਖੁਰਾਕ ਕੋਈ ਮਾੜੀ ਚੀਜ਼ ਨਹੀਂ ਹੁੰਦੀ, ਮੇਵੇ ਵਗੈਰਾ ਹੁੰਦੇ ਨੇ, ਜੋ ਚੰਗੀਆਂ ਨੂਰੀ ਇਲਮ ਵਿੱਚ ਚੱਲਦਾ ਹੈ ਉਹ ਸਮਾਨ ਰੱਖਿਆ ਜਾਂਦਾ ਹੈ। ਬਸ ਇੱਥੇ ਇਹ ਧਿਆਨ ਰੱਖਣਾ। ਸੋ ਕਈ ਕੀ ਕਰਦੇ ਆ ਕਿ ਕਾਲੇ ਇਲਮ ਵਾਲੀਆਂ ਚੀਜ਼ਾਂ ਜੋ ਖੁਰਾਕ ਪੁਜਾਰੀਆਂ ਬਣਾ ਕੇ ਉਹ ਦੱਬ ਦਿੰਦੇ ਨੇ ਅਤੇ ਸਰੂਪ ਲਾ ਦਿੰਦੇ ਨੇ ਕਿ ਤੁਹਾਡੇ ਆ ਪੀਰ ਦਾ ਸਰੂਪ ਲਗਾ ਦਿੱਤਾ ਹੈ, ਇਹਨਾਂ ਦੀ ਜਗ੍ਹਾ ਲੱਗ ਗਈ, ਇਹਨਾਂ ਨੂੰ ਮੰਨੋ। ਹੁਣ ਤੁਸੀਂ ਸਰੂਪ ਨੂੰ ਉਹਨੂੰ ਮੰਨੀ ਜਾ ਰਹੇ ਹੋ, ਅਸਲੀ ਤਾਕਤ ਪਿੱਛੇ ਕੋਈ ਹੋਰ ਹੈ, ਉਹ ਹੁਣ ਉਸ ਰੂਪ ਵਿੱਚ ਆਵੇਗੀ ਜਿਹਦਾ ਮੂਹਰੇ ਤੁਸੀਂ ਸਰੂਪ ਰੱਖ ਲਿਆ ਹੈ। ਸੋ ਜਿਨ੍ਹਾਂ ਦੇ ਨਾਲ ਫਿਰ ਇਹ ਤੁਹਾਨੂੰ ਕੁਝ ਸੰਕੇਤ ਮਿਲਣ ਲੱਗ ਪੈਣਗੇ, ਤੁਸੀਂ ਸੇਵਾ ਤਾਂ ਕਰੋਗੇ, ਕਦੇ ਮਨ ਹੀ ਨਹੀਂ ਟਿਕੇਗਾ, ਤੁਹਾਨੂੰ ਕਦੇ ਚੰਗੀ ਖੁਸ਼ਬੂ ਨਹੀਂ ਆਏਗੀ, ਮਾੜੀ ਸੁਗੰਧ ਆਏਗੀ। ਸੋ ਮਨ ਬੇਚੈਨ ਰਹੇਗਾ ਸੇਵਾ ਕਰਦੇ ਸਮੇਂ ਵੀ, ਕਿਉਂਕਿ ਜਿਹੜੀ ਰੂਹ ਤਾਂ ਪੀਰਾਂ ਨੂੰ ਪਿਆਰ ਕਰਦੀ ਹੈ ਜੀ, ਉਹ ਹਮੇਸ਼ਾ ਹੀ ਨੂਰੀ ਚੀਜ਼ ਵੱਲ ਨੂੰ ਰੂਹ ਖਿੱਚ ਪਾਵੇਗੀ। ਅਤੇ ਜਿਹੜੀ ਮਾੜੀ ਤਾਕਤ ਹੈ, ਤੁਸੀਂ ਆਪਣੇ ਵੱਲੋਂ ਤਾਂ ਪੀਰਾਂ ਦੀ ਸੇਵਾ ਕਰ ਰਹੇ ਹੋ ਪਰ ਪਾਵਰ ਕੋਈ ਹੋਰ ਹੀ ਚੱਲੀ ਜਾ ਰਹੀ ਆ ਅਤੇ ਉੱਥੇ ਤੁਹਾਡਾ ਮਨ ਟਿਕਣਾ ਹੀ ਨਹੀਂ, ਉੱਥੇ ਮਨ ਬੇਚੈਨ ਰਹਿਣਾ, ਚੰਗੀ ਤੁਹਾਨੂੰ ਸੁਗੰਧ ਨਹੀਂ ਆਉਣੀ ਹੈਗੀ, ਚੰਗੇ ਵਿਚਾਰ ਨਹੀਂ ਆਉਣੇ ਮਨ ਵਿੱਚ, ਮਾੜੇ ਖਿਆਲ ਆਉਣੇ ਆ ਅਤੇ ਮਾੜੇ ਹੀ ਸੁਪਨੇ ਆਉਣ ਲੱਗ ਪੈਣੇ ਨੇ। ਸੋ ਕੋਸ਼ਿਸ਼ ਇਹ ਕਰੋ ਕਿ ਜਦੋਂ ਵੀ ਕਿਤੇ ਤੁਸੀਂ ਘਰ ਵਿੱਚ ਦਰਬਾਰ ਲਗਾਉਣਾ ਹੈ, ਜਗ੍ਹਾ ਲਗਵਾਉਣੀ ਆ, ਅਤੇ ਜੋ ਵੀ ਬੰਦਾ ਤੁਹਾਡੇ ਘਰ ਵਿੱਚ ਇਹ ਕਰਮ ਕਰਨ ਆਇਆ ਹੈ, ਸੋ ਉੱਥੇ ਜਕਣਾ ਨਹੀਂ ਹੈ ਕਿ ਨਹੀਂ ਅਸੀਂ ਉਹਨਾਂ ਨੂੰ ਸਵਾਲ ਜਵਾਬ ਨਹੀਂ ਕਰ ਸਕਦੇ, ਉਹਨਾਂ ਨੇ ਆਪਣੇ ਢੰਗ ਨਾਲ ਕਰਮ ਕਰਨਾ। ਪਰ ਨਹੀਂ, ਘਰ ਤੁਹਾਡਾ ਹੈ, ਸੇਵਾ ਅਗਾਂਹ ਤੁਸੀਂ ਕਰਨੀ ਆ। ਤੁਸੀਂ ਉਹ ਇਕੱਲੀ ਇਕੱਲੀ ਚੀਜ਼ ਨੂੰ ਦੇਖੋ ਕਿ ਕੋਈ ਗਲਤ ਚੀਜ਼ ਤਾਂ ਨਹੀਂ ਜੋ ਟੂਣੇ ਦੇ ਵਿੱਚ ਆਉਂਦੀ ਆ ਜਾਂ ਇਲਮ ਦੇ ਕਾਲੇ ਇਲਮ ਦੇ ਵਿੱਚ ਵਰਤਣ ਵਾਲੀ ਚੀਜ਼ ਆ, ਕੋਈ ਐਸੀ ਚੀਜ਼ ਤਾਂ ਨਹੀਂ। ਜੇ ਐਸੀ ਚੀਜ਼ ਆ ਤਾਂ ਉਹ ਗੱਲ ਨੂੰ ਉੱਥੇ ਹੀ ਰੋਕ ਦਿਓ ਅਤੇ ਚੰਗੀ ਗੱਲ ਆ, ਕਿਉਂਕਿ ਜੇ ਤਾਂ ਕਾਲੇ ਇਲਮ ਦੀ ਖੁਰਾਕ ਦੱਬੀ ਗਈ ਆ ਤਾਂ ਉਹ ਤੁਹਾਨੂੰ ਚੀਜ਼ਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ। ਤੁਸੀਂ ਸੇਵਾ ਕਰੋਗੇ, ਉਹ ਤੁਹਾਤੋਂ ਕਦੇ ਸੁਪਨਿਆਂ ਰਾਹੀਂ ਜਾਂ ਕਿਸੇ ਦੇ ਨਾ ਕਿਸੇ ਦੇ ਥਰੂ ਕੁਛ ਸ਼ਰਾਬ ਮੰਗਣਗੇ ਜਾਂ ਮੀਟ ਮੰਗਣਗੇ, ਕੋਈ ਇਹੋ ਜਿਹੀਆਂ ਚੀਜ਼ਾਂ ਮੰਗਣਗੇ।
ਕਿਉਂਕਿ ਜਿਹਦੀ ਸੇਵਾ ਹੋਣੀ ਹੈ, ਜਿਹੜੀ ਤਾਕਤ ਉੱਠਦੀ ਹੈ, ਜਿਹਨੂੰ ਅਸੀਂ ਸਿਮਰ ਰਹੇ ਹਾਂ, ਮੰਨ ਰਹੇ ਹਾਂ, ਉਹਨੇ ਤਾਂ ਆਪਣੀ ਚੀਜ਼ ਹੀ ਮੰਗਣੀ ਹੈ ਜੋ ਉਹਨੂੰ ਪਸੰਦ ਆ। ਅਤੇ ਹੁਣ ਪੀਰ ਤਾਂ ਐਸੀ ਚੀਜ਼ ਤੋਂ ਦੂਰ ਰਹਿੰਦੇ ਆ, ਐਸੀਆਂ ਚੀਜ਼ਾਂ ਮੰਗਦੇ ਹੀ ਨਹੀਂ ਹੈ। ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ, ਕਈ ਪੀਰ ਵੀ ਐਸੇ ਨੇ ਜਿੱਥੇ ਇਹ ਚੀਜ਼ਾਂ ਚੱਲਦੀਆਂ ਹੈ, ਪਰ ਜੇਕਰ ਤੁਸੀਂ ਉੱਥੇ ਵੀ ਮਨ ਬਣਾ ਲਿਆ ਕਿ ਪੀਰਾ ਮੰਨਣਾ ਤੈਨੂੰ ਹੀ ਆ, ਮੰਨਣਾ ਪਰ ਵੈਸ਼ਨੋ ਦੇ ਵਿੱਚ ਆ, ਇਸ ਰੂਪ 'ਚ ਨਹੀਂ ਹੈ, ਅਤੇ ਉਹ ਤੁਹਾਡੀ ਸੇਵਾ ਨੂੰ ਉਵੇਂ ਹੀ ਸਵੀਕਾਰ ਕਰ ਦਿੰਦਾ ਜਿਵੇਂ ਤੁਸੀਂ ਕਰਨੀ ਚਾਹੁੰਦੇ ਹੋ। ਸੋ ਬਸ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਕਿ ਅਸੀਂ ਸਹੀ ਤਾਕਤ ਨੂੰ ਫੜਿਆ ਹੋਇਆ ਹੈ, ਸਹੀ ਚੀਜ਼ ਨੂੰ ਮੰਨ ਰਹੇ ਹਾਂ ਜਾਂ ਫਿਰ ਕੁਛ ਗਲਤ ਹੀ ਮੰਨੀ ਜਾ ਰਹੇ ਹਾਂ। ਸੋ ਇਹਨਾਂ ਗੱਲਾਂ 'ਤੇ ਅਮਲ ਕਰਕੇ ਇੱਕ ਵਾਰ ਜ਼ਰੂਰ ਦੇਖਣਾ ਜੀ ਅਤੇ ਅੱਗੇ ਤੋਂ ਧਿਆਨ ਦੇ ਨਾਲ ਕੋਈ ਵੀ ਕਰਮ ਕਰਨਾ ਹੈ, ਕੋਈ ਡਰ ਕੇ ਨਹੀਂ ਕਰਨਾ ਹੈ। ਇਹ ਨਹੀਂ ਕਿ ਅਸੀਂ ਕਿਸੇ ਦੀ ਗੱਲ 'ਚ ਗਾਰਾ ਨਹੀਂ ਦੇਣਾ, ਸੋਝੀ ਨਾਲ ਚੱਲੋ, ਸੋਝੀ ਨਾਲ ਚੱਲੋਗੇ ਤਾਂ ਕਈ ਮੁਸ਼ਕਲਾਂ ਤੋਂ ਬਚ ਜਾਓਗੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ।